ਭਾਜੀ, ਮੈਨੂੰ ਸਰਵਾਈਕਲ,ਮਾਈਗ੍ਰੇਨ, ਹੋਰ ਵੀ ਜਿੱਦਾਂ ਗੈਸ ਬਣ ਜਾਣੀ ਪੇਟ 'ਚ, ਕਾਫੀ ਬਿਮਾਰੀਆਂ ਸੀ।
ਕਿੰਨੇ ਕੁ ਟਾਈਮ ਤੁਸੀਂ ਭੈਣ ਜੀ ਇਹ ਪ੍ਰੋਬਲਮ?
ਇਹ ਹੋ ਗਈ ਮੈਨੂੰ ਵੀਹ ਪੱਚੀ ਸਾਲ ਤੋਂ ਹੀ, ਕਾਫੀ ਦੇਰ ਤੋਂ ਹੀ।
ਓਕੇ, ਵੀਹ ਪੱਚੀ ਸਾਲਾਂ ਤੋਂ ਪ੍ਰੋਬਲਮ ਸੀ।
ਹਾਂ, ਬਹੁਤ ਜ਼ਿਆਦਾ ਸੀ, ਹਾਂਜੀ।
ਕਿੰਨੀਆਂ ਕੁ ਦਵਾਈਆਂ ਦਵਾਈਆਂ ਲਈਆਂ ਤੁਸੀਂ ਨੇ?
ਬਹੁਤ ਦਵਾਈਆਂ, ਬਹੁਤ ਜ਼ਿਆਦਾ ਮੈਡੀਸਨ ਖਾਧੀ, ਹਾਂਜੀ।
ਓਕੇ, ਦਵਾਈ ਲੈ ਕੇ ਫਿਰ ਠੀਕ ਹੋ ਜਾਂਦੀ ਕਿ ਨਹੀਂ?
ਨਹੀਂ ਨਹੀਂ, ਫਿਰ ਤੇ ਇੰਜੈਕਸ਼ਨ ਹੀ ਲਵਾਉਣਾ ਪੈਂਦਾ ਸੀ।
ਜਿਵੇਂ ਮਾਈਗ੍ਰੇਨ ਹੋ ਗਿਆ।
ਹਾਂ ਹਾਂ, ਜਦੋਂ ਛਿੜ ਗਿਆ ਤੇ ਹਫਤਾ ਹਫਤਾ ਬਹੁਤ ਹੀ ਜ਼ਿਆਦਾ।
ਓਕੇ, ਇੱਕ ਹਫਤਾ ਰੈਗੂਲਰ ਇਹ ਪੋਜੀਸ਼ਨ ਚੱਲੀ ਜਾਂਦੀ, ਟੀਕੇ ਲਵਾ ਕੇ ਵੀ ਠੀਕ ਨਹੀਂ ਹੁੰਦੀ ਸੀ।
ਹਾਂਜੀ, ਚੱਲੀ ਹਾਂਜੀ, ਨਾ ਨਾ, ਟੀਕੇ ਲਵਾ ਕੇ ਥੋੜਾ ਜਿਹਾ ਅਸਰ ਪੈਂਦਾ, ਫਿਰ ਉਦਾਂ ਹੀ ਇੱਕ ਦੋ ਦਿਨ ਲੱਗਦਾ, ਲਗਾਤਾਰ ਹੀ ਲਗਾਤਾਰ।
ਓਕੇ, ਫਿਰ ਉਹੀ ਹਾਲ ਹੋ ਜਾਂਦਾ। ਓਕੇ ਓਕੇ, ਮਤਲਬ ਦਵਾਈਆਂ ਬਹੁਤ ਖਾਧੀਆਂ।
ਬਹੁਤ ਬਹੁਤ ਜ਼ਿਆਦਾ ਹੀ ਸਰਵਾਈਕਲ ਦੀ ਵੀ ਪ੍ਰੋਬਲਮ।
ਸਰਵਾਈਕਲ ਦੀ ਕਿੰਨੀ ਕੁ ਪ੍ਰੋਬਲਮ ਸੀ? ਜਿਵੇਂ ਤੇਜ਼ਾਬ, ਗੈਸ ਦੀ, ਥਕਾਵਟ ਦੀ ਕਹਿ ਰਹੇ ਸੀ।
ਨਹੀਂ, ਹਾਂਜੀ, ਸਾਰਾ ਕੁਝ ਠੀਕ ਹੁਣ ਤੇ ਮੇਰਾ।
ਪਹਿਲਾਂ ਕੰਮ ਕੁੰਮ ਕਰਨ 'ਚ ਕੀ ਸਥਿਤੀ ਸੀ ਤੁਹਾਡੀ?
ਪਹਿਲਾਂ ਵੀ ਬਹੁਤ ਥੋੜਾ ਜਿਹਾ ਕੰਮ ਕਰਕੇ ਥੱਕ ਜਾਣਾ, ਹੁਣ ਤੇ ਮੈਂ ਬਹੁਤ ਜ਼ਿਆਦਾ ਕੰਮ ਕਰਦੀ।
ਹੁਣ ਸਾਰੇ ਹੀ ਕੰਮ ਸਾਂਭ ਲਿਆ, ਹੁਣ ਕੋਈ ਦਿੱਕਤ ਨਹੀਂ?
ਹਾਂਜੀ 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 ਹਾਂਜੀ।
ਓਕੇ ਵੀਰ ਜੀ, ਤੁਹਾਡਾ ਨਾਮ, ਕੀ ਕੰਮ ਕਰਦੇ ਰਹੇ ਆਪਾਂ?
ਹਮ,
ਅ, ਵੀਰ ਜੀ, ਮੇਰਾ ਨਾਮ ਕੈਪਟਨ ਬਲਬੀਰ ਸਿੰਘ, ਮੈਂ ਐਕਸ ਆਰਮੀ ਤੋਂ ਰਿਟਾਇਰਮੈਂਟ ਹੋਇਆ ਜੀ।
ਓਕੇ, ਅੱਛਾ ਜੀ।
ਇਹ ਮੇਰੀ ਵਾਈਫ ਆ, ਜਿਹਨੂੰ ਖਾਸ ਕਰਕੇ ਸਰਵਾਈਕਲ ਔਰ ਮਾਈਗ੍ਰੇਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ।
ਓਕੇ ਜੀ।
ਤਕਰੀਬਨ ਦੂਜੇ ਤੀਜੇ ਦਿਨ ਮੈਨੂੰ ਉਹਨਾਂ ਨੇ ਇਹੀ ਪ੍ਰੋਬਲਮ ਰੱਖਣੀ ਕਿ ਮੈਨੂੰ ਮਾਈਗ੍ਰੇਨ ਛਿੜ ਗਿਆ, ਮੇਰੇ ਸਰਵਾਈਕਲ ਨਾਲ ਪੂਰੀ ਆ ਪਿੱਛੋਂ ਗਰਦਨ ਪੂਰੀ ਜਕੜੀ ਪਈ ਹੈ।
ਹੂੰ, ਠੀਕ ਹੈ ਜੀ।
ਤੇ ਦੂਜੇ ਤੀਜੇ ਦਿਨ ਪ੍ਰੋਬਲਮ ਆਈ।
ਮਤਲਬ ਦੂਜੇ ਤੀਜੇ ਦਿਨ ਪ੍ਰੋਬਲਮ ਆ ਜਾਂਦੀ ਸੀ। ਤੁਹਾਨੂੰ ਤਾਂ ਦਵਾਈਆਂ ਵੀ ਫ੍ਰੀ ਹੁੰਦੀਆਂ ਨੇ ਸਾਰੀਆਂ ਸਰਵਿਸ ਕਰਕੇ, ਹੈ ਨਾ ਜੀ?
ਸਾਰਾ ਦਵਾਈਆਂ ਤੇ ਫ੍ਰੀ ਹੁੰਦੀਆਂ, ਪਰ ਉਹ ਦਵਾਈਆਂ ਕੋਈ ਜ਼ਿਆਦਾ ਅਸਰ ਨਹੀਂ ਕਰਦੀਆਂ, ਕੋਈ ਉਹਨਾਂ ਦਵਾਈਆਂ ਦਾ ਜ਼ਿਆਦਾ ਬੈਨੀਫਿਟ ਨਹੀਂ ਹੁੰਦਾ।
ਹੂੰ, ਮਤਲਬ ਵੀਹ ਸਾਲਾਂ ਤੋਂ ਪੂਰੇ ਤੁਸੀਂ ਸਾਧਨ ਤਾਂ ਵਰਤੇ ਹੋਣੇ ਸੈੱਟ ਕਰਨ ਵਾਸਤੇ,
ਦਵਾਈਆਂ ਅਸੀਂ ਨਾਰਮਲ ਮੈਡੀਸਨ ਹਰ ਮੈਡੀਕਲ ਸਟੋਰ ਤੇ ਜਾ ਕੇ ਦੱਸ ਕੇ ਲਈਆਂ, ਜਾਂ ਜਿੱਥੇ ਜਿੱਥੇ ਸਾਨੂੰ ਕਿਸੇ ਨੇ ਦੱਸਿਆ ਵੀ ਫਲਾਣੀ ਜਗ੍ਹਾ ਤੇ ਮਾਈਗ੍ਰੇਨ ਦੀ ਦਵਾਈ ਮਿਲਦੀ ਹੈ, ਇੱਕ ਹੁਸ਼ਿਆਰਪੁਰ ਦੇ ਲਾਗੇ ਕੋਈ, ਹਾਂ, ਕੋਈ ਫਰਕ ਨਹੀਂ।
ਮਤਲਬ ਬਹੁਤ ਵਰਤੀਆਂ, ਕੋਈ ਫਰਕ ਨਹੀਂ ਪਿਆ। ਜਿਵੇਂ ਆਪਣਾ ਤੁਸੀਂ ਅੱਜ ਪੰਜਾਹ ਦਿਨ ਦੇ ਆਸ-ਪਾਸ ਹੋ ਗਏ ਵਰਤੇ ਨੂੰ, ਅੱਜ ਭੈਣ ਜੀ ਜਿਵੇਂ ਤੁਹਾਨੂੰ ਮਾਈਗ੍ਰੇਨ ਸੀ, ਕਿਵੇਂ ਫੁੱਲ ਓਕੇ ਹੈ ਜੀ ਉਹ ਵੀ?
ਹਾਂਜੀ
ਹਾਂਜੀ, ਠੀਕ ਆ ਬਹੁਤ ਜ਼ਿਆਦਾ।
ਹੁਣ ਤੁਹਾਨੂੰ ਕੋਈ ਟੀਕਾ ਟੂਕਾ ਲਵਾਉਣਾ ਪਿਆ?
ਨਹੀਂ ਨਹੀਂ, ਹੁਣ ਨਹੀਂ ਕੁਛ ਵੀ ਹੁਣ।
ਕੋਈ ਸਰਵਾਈਕਲ ਸੀ ਜਿਵੇਂ, ਉਹ ਵੀ ਓਕੇ ਹੈ ਜੀ?
ਨਾ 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 ਨਾ, ਉਹਦਾ ਰੋਜ਼ ਮੈਂ ਡੇਲੀ ਡਾਕਟਰ ਤੇ ਜਾਂਦੀ ਸੀ ਤੇ ਉਹ ਵੀ ਮੈਨੂੰ ਮਜ਼ਾਕ ਕਰਦੀ ਕਿ ਅੱਜ ਕੀ ਹੋ ਗਿਆ ਤੁਹਾਨੂੰ, ਅੱਜ ਕੀ ਹੋ ਗਿਆ।
ਅੱਛਾ ਜੀ,
ਫਿਰ ਇਸ ਕਰਕੇ ਮੈਂ ਡਾਕਟਰ ਵੀ ਚੇਂਜ ਕਰਦੀ ਕਰਦੀ ਹੁੰਦੀ ਸੀ ਵੀ ਮੇਰੀ ਬੇਇੱਜ਼ਤੀ ਹੁੰਦੀ ਵੀ ਹਾਂ, ਮਾਈਗ੍ਰੇਨ ਨੇ ਬਹੁਤ ਤੰਗ ਕੀਤਾ ਹੈ।
ਹੁੰਦਾ ਹੀ ਹੈ ਭੈਣ ਜੀ। ਓਕੇ,
ਸਰ, ਇਹ ਕਈ ਵਾਰੀ ਮੈਂ ਇਹਨੂੰ ਡਾਕਟਰ ਸਾਹਿਬ ਕੋਲ ਲੈ ਕੇ ਜਾਂਦਾ ਜਦੋਂ ਮਾਈਗ੍ਰੇਨ ਕਰਕੇ ਜਾਂ ਸਰਵਾਈਕਲ ਕਰਕੇ, ਉਹਨੇ ਪਹਿਲਾਂ ਹੀ ਪਛਾਣ ਲੈਣਾ, ਉਹ ਕਹਿੰਦਾ ਸਾਡਾ ਇਹ ਪੱਕਾ ਗਾਹਕ ਆ ਗਿਆ।
ਅੱਛਾ ਜੀ,
ਮੈਂ ਵੀ ਉਹਨੂੰ ਕਹਿਣਾ, ਮੈਂ ਕਿਹਾ ਯਾਰ ਕੋਈ ਚੱਜ ਦੀ ਦਵਾਈ ਦਿਆ ਕਰੋ, ਦੂਜੇ ਤੀਜੇ ਦਿਨ ਹੀ ਤੇ ਹਾਂ ਪੱਕਾ ਗਾਹਕ ਨਾ ਬਣਾਓ ਤੁਸੀਂ, ਤੇ ਸਾਡੀ ਸਗੋਂ
ਵੀ ਪੱਕਾ ਗਾਹਕ ਨਾ ਬਣਾਓ।
ਹਮ, ਮਜ਼ਾਕ ਕਰਦੇ ਹੁੰਦੇ।
ਪਾਉਣ ਦੀ ਹਿਚਕ ਵੀ ਹੁੰਦੀ ਆ। ਉਹ ਮਤਲਬ ਮਜ਼ਾਕ ਹੀ ਚੀਜ਼ ਸਮਝਦੇ ਸੀ।
ਹਾਂਜੀ ਹਾਂਜੀ।
ਹੁਣ ਜਿਹਨੂੰ ਪ੍ਰੋਬਲਮ ਹੈ ਉਹਨੇ ਤੇ ਵਿਚਾਰੇ ਨੇ ਦਵਾਈ ਲੈਣ ਜਾਣਾ ਹੀ ਆ।
ਹੂੰ, ਬਹੁਤ ਤੰਗ ਹੈ ਜੀ। ਭੈਣ ਜੀ, ਜਿਵੇਂ ਤੁਸੀਂ ਮੰਨ ਲਓ ਸਟਾਰਟ ਕੀਤਾ, ਇੱਕ ਵਾਰ ਤਾਂ ਅਗਲਾ ਜਿਵੇਂ ਵੀਹ ਸਾਲ ਤੋਂ ਅੱਕੇ ਪਏ ਸੀ,
ਹਾਂ,
ਹਾਂਜੀ
ਵਿਸ਼ਵਾਸ ਮਸਾਂ ਹੀ ਬਣਿਆ ਹੋਣਾ ਤੁਹਾਡਾ, ਹਨਾ?
ਹਾਂਜੀ ਹਾਂਜੀ ਹਾਂਜੀ, ਵਿਸ਼ਵਾਸ ਨਹੀਂ।
ਇੱਕ ਇਹ ਸੋਚ ਕੇ ਲਿਆ ਤੁਸੀਂ ਤਾਂ ਵੀ ਪਹਿਲੇ ਪੰਜਾਹ ਦਿਨ ਦੇਖ ਲਓ ਵੀ ਜੇ ਠੀਕ ਹੋ ਗਏ ਤਾਂ ਵੀ ਠੀਕ ਹੈ, ਨਹੀਂ ਨਹੀਂ ਸਹੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ
ਇਹ 'ਚ ਕੋਈ ਸ਼ੱਕ ਨਹੀਂ ਭਾਜੀ, ਮੈਂ ਖੁਦ ਇਸ ਚੀਜ਼ ਦਾ ਵਿਸ਼ਵਾਸ ਨਹੀਂ ਕਰਦਾ। ਸਾਡੇ ਮਿਸਤਰੀ ਗੁਰਮੀਤ ਸਿੰਘ ਆ, ਉਹਨਾਂ ਨੇ ਸਾਨੂੰ ਪੂਰੀ ਮੰਨ ਲਿਆ
ਹਾਂਜੀ।
ਉਹਨਾਂ ਨੇ ਕਿਹਾ ਵੀ ਮੈਂ ਵਰਤਿਆ।
ਉਹਨਾਂ ਨੇ ਯੂਜ਼ ਕੀਤਾ ਸੀ ਇਹ ਪ੍ਰੋਡਕਟ ਔਰ ਉਹਨਾਂ ਨੇ ਪੂਰੀ ਸਾਨੂੰ ਜਾਣਕਾਰੀ ਦਿੱਤੀ ਵੀ ਤੁਸੀਂ ਮੇਰੇ ਵਿਸ਼ਵਾਸ ਦੇ ਉੱਤੇ, ਹੋਰ ਵੀ ਤੁਸੀਂ ਇੰਨੇ ਪੈਸੇ
ਹਾਂ। ਉਹਦੀ ਵੀ ਘਰ ਵਾਲੀ ਠੀਕ ਹੋਈ ਸੀ।
ਤੁਸੀਂ ਇੰਨੇ ਪੈਸੇ ਡਾਕਟਰਾਂ ਨੂੰ ਹੋਰ ਜਗ੍ਹਾ ਤੇ ਦੇ ਰਹੇ ਜੇ।
ਸਰ, ਲੰਬੀ ਹੋ ਜੂ ਵੀਡੀਓ, ਚਲੋ ਬਾਕੀ ਫਿਰ ਬਣਾਵਾਂਗੇ ਕਿਤੇ।
ਤੁਸੀਂ
ਜਿਵੇਂ ਲੱਖਾਂ ਹੀ ਪਰਿਵਾਰ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਣਗੇ, ਕੀ ਸਲਾਹ ਦੇਣਾ ਚਾਹੋਗੇ ਉਹ ਪਰਿਵਾਰਾਂ ਨੂੰ ਤੁਸੀਂ, ਬਾਡੀ ਸਰਵਿਸ ਬਾਰੇ ਵਰਤਣਾ ਚਾਹੀਦਾ?
ਮੈਂ ਤਾਂ ਇਹੀ ਸਲਾਹ ਦਵਾਂਗਾ ਸਾਰੇ ਪਰਿਵਾਰ ਨੂੰ ਕਿ ਜਿਨ੍ਹਾਂ ਨੂੰ ਵੀ ਇਹ ਪ੍ਰੋਬਲਮ ਹੈ, ਖਾਸ ਕਰਕੇ ਸਰਵਾਈਕਲ,ਮਾਈਗ੍ਰੇਨ ਜਾਂ ਪੇਟ ਗੈਸ ਦੀ, ਉਹ ਇਹ ਬੋਡੀ ਸਰਵਿਸ ਪੈਕ ਜ਼ਰੂਰ ਲੈਣ। ਮੇਰੀ ਫੈਮਿਲੀ ਨੂੰ, ਮੈਂ ਤਾਂ ਜਦੋਂ ਦਾ ਇਹਨਾਂ ਨੂੰ ਸਰਵਿਸ ਪੈਕ ਦੇ ਰਿਹਾ, ਉਦੋਂ ਦੇ ਬਹੁਤ ਜ਼ਿਆਦਾ ਅਸੀਂ ਸਹੀ ਹਾਂ। ਅਸੀਂ ਤਾਂ ਘਰ ਦਾ ਮਾਹੌਲ ਹੀ ਚੇਂਜ ਹੋ ਗਿਆ, ਕੋਈ ਸ਼ੱਕ।
ਘਰ ਦਾ ਮਾਹੌਲ ਹੀ ਚੇਂਜ ਹੋ ਗਿਆ ਜੀ ਹੁਣ ਤਾਂ। Thank you ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।